ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਵਰ੍ਹੇ 25 ਦੇ ਵਿੱਚ, ਮੌਜੂਦਾ ਨਵੇਂ ਸਾਲ ਦੇ ਵਿੱਚ ਸਿੰਗਾਪੁਰ ਦੇ Study Visa ਨੂੰ ਲੈ ਕੇ ਕਿਹੜੇ-ਕਿਹੜੇ ਨਵੇਂ ਅਪਡੇਟਸ ਨੇ, ਕਿਹੜੀਆਂ-ਕਿਹੜੀਆਂ ਸੰਭਾਵਨਾਵਾਂ ਨੇ ਔਰ ਸਿੰਗਾਪੁਰ ਦੇ ਵਿੱਚ ਕਿੰਨਾ ਗੈਪ ਔਰ ਕਿਵੇਂ 4, 5, 6 ਲੱਖ ਦੇ ਫੰਡ ਦੇ ਵਿੱਚ ਹੀ ਵਿਦਿਆਰਥੀ ਸਿੰਗਾਪੁਰ ਦੇ ਵਿੱਚ ਪੜ੍ਹਾਈ ਕਰ ਸਕਦਾ ਹੈ, ਤਮਾਮ ਅਪਡੇਟ ਸਾਡੇ ਨਾਲ ਸਾਂਝੇ ਕਰਨਗੇ ਸਨੇਹਾ ਮੈਡਮ, ਜਿਹੜੇ ਕਿ ਦਾ ਵੀਜ਼ਾ ਆਫਿਸ ਨੂੰ ਰਿਪਰੈਜ਼ੈਂਟ ਕਰਦੇ ਨੇ। ਸਨੇਹਾ ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਔਰ ਮੈਂ ਚਾਹੂੰਗਾ ਕਿ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ ਸਿੰਗਾਪੁਰ ਬਾਰੇ ਤਮਾਮ ਅਪਡੇਟ ਤੁਸੀਂ ਸਾਂਝੇ ਕਰੋ।
ਹੁਣ 2025 ਦੇ ਵਿੱਚ ਸਿੰਗਾਪੁਰ Study ਵੀਜ਼ੇ ਦਾ ਕੀ ਸਿਨੈਰੀਓ ਰਹਿਣ ਵਾਲਾ ਹੈ? ਸੋ ਸਭ ਤੋਂ ਪਹਿਲਾਂ ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਤੁਸੀਂ ਸਿੰਗਾਪੁਰ ਜਾਣਾ ਚਾਹੁੰਦੇ ਹੋ, 10th ਪਾਸ ਹੋ, ਗੈਪ ਮੈਟਰ ਨਹੀਂ ਕਰਦਾ, ਤੁਸੀਂ ਜਾ ਸਕਦੇ ਹੋ। ਇੱਥੇ ਤੁਹਾਨੂੰ ਆਈਲੈਟਸ ਕਰਨ ਦੀ ਵੀ ਜ਼ਰੂਰਤ ਨਹੀਂ ਹੈ ਔਰ ਪਰਸੈਂਟੇਜ ਵੀ ਮੈਟਰ ਨਹੀਂ ਕਰਦੀ। ਔਰ ਕਾਸਟ ਦੀ ਗੱਲ ਕਰੀਏ, ਕਿਉਂਕਿ ਹਰ ਕੰਟਰੀ 'ਚ ਅਗਰ ਤੁਸੀਂ ਚਾਹੇ ਯੂਕੇ ਦੀ ਗੱਲ ਕਰੋ, Canada, ਯੂਐਸ, ਉੱਥੇ ਤੁਹਾਡਾ 10 ਤੋਂ 15 ਲੱਖ ਲੱਗ ਜਾਂਦਾ, ਬਟ ਇੱਥੇ ਤੁਸੀਂ 4 ਤੋਂ 5 ਲੱਖ ਦੇ ਵਿੱਚ ਸਿੰਗਾਪੁਰ ਜਾ ਸਕਦੇ ਹੋ। ਔਰ ਸਭ ਤੋਂ ਇੱਕ ਹੋਰ ਬੈਨੀਫਿਟ ਕੀ ਆ ਕਿ ਇੱਥੇ 6 ਮਹੀਨੇ ਦੀ ਤੁਹਾਡੀ Study ਹੈਗੀ ਔਰ 6 ਮਹੀਨੇ ਦੀ ਤੁਹਾਨੂੰ Job ਲੱਗ ਜਾਂਦੀ ਹੈ। ਸੋ Job ਨਾਲ ਤੁਹਾਡਾ ਜਿੰਨਾ ਕੁ ਤੁਸੀਂ ਪੈਸਾ ਲਗਾ ਕੇ ਜਾਂਦੇ ਹੋ, ਕਵਰ ਅਪ ਹੋ ਜਾਂਦਾ ਔਰ ਉਸ ਤੋਂ ਬਾਅਦ ਤੁਹਾਡਾ ਪਾਥਵੇ ਵੀ ਹੋ ਸਕਦਾ ਹੈ, Australia, ਯੂਕੇ ਜਾਂ Canada ਵੀ ਤੁਸੀਂ ਮੂਵ ਹੋ ਸਕਦੇ ਹੋ। ਸੋ ਮੋਰ ਡਿਟੇਲ ਲਈ ਕਾਲ ਕਰ ਸਕਦੇ ਹੋ ਦਾ ਵੀਜ਼ਾ ਆਫਿਸ, 90410 90410। ਸਾਡੀਆਂ ਤਿੰਨ ਬ੍ਰਾਂਚਿਸ ਆ, ਜਲੰਧਰ, ਅੰਮ੍ਰਿਤਸਰ, ਲੁਧਿਆਣਾ। ਜਿਹੜੀ ਵੀ ਨੀਅਰ ਪੈਂਦੀ ਹੈ, ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ। ਔਰ ਸਭ ਤੋਂ ਮੇਨ ਬੈਨੀਫਿਟ ਕੀ ਆ ਕਿ ਅਗਰ ਤੁਸੀਂ ਵੀਜ਼ਾ ਆਫਿਸ ਦੇ ਨਾਲ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਸਾਰੇ ਦੇ ਸਾਰੇ ਪੈਸੇ ਦੇਣੇ ਪੈਣਗੇ ਵੀਜ਼ੇ ਤੋਂ ਬਾਅਦ। So book your call. Thank you.
ਬਹੁਤ ਬਹੁਤ ਧੰਨਵਾਦ ਜੀ ਔਰ ਬਹੁਤ ਮਹੱਤਵਪੂਰਨ ਵੀਡੀਓ ਹੈ। ਸਾਰੇ ਸਟੂਡੈਂਟ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਰ ਸਕਦੇ ਨੇ, ਜ਼ਿਆਦਾ ਜਾਣਕਾਰੀ ਲੈ ਸਕਦੇ ਨੇ ਔਰ ਸਿੰਗਾਪੁਰ ਦੇ ਲਈ ਅਪਲਾਈ ਕਰ ਸਕਦੇ ਨੇ। ਕੋਈ ਕਨਫਿਊਜ਼ਨ ਹੈ, ਕੋਈ ਕਲੈਰਿਟੀ ਚਾਹੀਦੀ ਹੈ ਤੇ ਟੈਲੀਫੋਨ ਨੰਬਰ ਤੇ ਫੋਨ ਕਰਕੇ ਪਹਿਲਾਂ ਜ਼ਰੂਰ ਉਹ ਕਲੈਰਿਟੀ ਲਓ, ਫਿਰ ਫੈਸਲਾ ਕਰੋ। ਬਹੁਤ ਧੰਨਵਾਦ।